ਅਸੀਂ ਉਹਨਾਂ ਨੂੰ ਬੋਲੀ ਲਾਉਣ ਦੇ ਵਿੱਚ ਅਸੀਂ ਸ਼ਾਮਲ ਕਰਾਂਗੇ ਫਿਰ। ਹਾਂਜੀ, ਸ਼ਾਰਟ ਫਿਰ ਤੁਸੀਂ ਸ਼ਾਰਟ ਲਿਸਟ ਕੀਤੀ ਹੈ, ਸ਼ਾਰਟ ਲਿਸਟ ਕੀਤੀ ਹੈ, ਸਾਨੂੰ ਦੱਸ ਦਿਓ ਜੀ। ਹਾਂਜੀ, ਜੋ ਸ਼ਾਰਟ ਲਿਸਟ की है आपने। ਹਾਂਜੀ ਵੀਨੂ ਮੈਡਮ ਜੀ, ਤਿਆਰ ਹੈ ਜੀ ਸ਼ਾਰਟ ਲਿਸਟ? अच्छा, चलो ठीक है जी। ये
ਕੰਮ ਚਾਹੇ।
अभी जाना नहीं।
ਮੈਂ ਵੀ ਬਹਿਣਾ। ਬੋਲੀਆਂ ਪਰਮਿੰਦਰ ਦੀਦੀ, ਬੋਲੀਆਂ।
ਬੋਲੀਆਂ ਤਾਈ ਬਾਬੂ, ਮਾਈਕ ਦਿਓ, ਮਾਈਕ ਦਿਓ। ਇੱਕ ਨਾਨਕਿਆਂ ਨੂੰ ਤੇ ਇੱਕ ਦਾਦਕਿਆਂ ਨੂੰ, ਮਾਈਕ ਦਿਓ। ਬੱਲੀ ਵੀ ਹੁਣ ਜਾਗੋ ਆਈ ਐ, ਸ਼ਾਵਾ ਵੀ ਹੁਣ ਜਾਗੋ। ਬੀਬੀ ਮਸਾਂ ਸਵਾਈ ਐ, ਲੋਹੜੀ ਕਮਾਈ ਐ, ਉੱਠ ਖੜੂਗੀ, ਅੜੀ ਕਰੂਗੀ, ਚੱਕਣੀ ਪਊਗੀ, ਜਾਗੋ ਆਈ ਐ, ਸ਼ਾਵਾ ਵੀ ਹੁਣ ਜਾਗੋ। ਗਵਾਂਢੀਓ ਜਾਗਦੇ ਕੇ ਸੁੱਤੇ, ਗਵਾਂਢੀਓ ਜਾਗਦੇ ਕੇ ਸੁੱਤੇ, ਪਾਕਿਸਤਾਨ ਕੱਲ ਚੜ ਗਿਆ, ਮੈਨੂੰ ਲੈ ਗਏ ਕੁੱਤੇ। ਗਵਾਂਢੀਓ ਜਾਗਦੇ ਕੇ ਸੁੱਤੇ,
ਮੈਡਮ, ਆਈ ਆ ਜਾਓ, ਆਈ ਲਿਆਓ ਇਹਨਾਂ ਨੂੰ, ਆਈ ਲਿਆਓ, ਬਾਹਰ ਲਿਆਓ, ਲਿਆਓ, ਬਾਹਰੋਂ ਲਿਆਓ ਇਹਨਾਂ ਨੂੰ।
ਮਿੱਟੀ ਦੇ ਤਾਰੇ ਬਈ ਪੁੱਤਰਾ।
ਆ ਗਏ ਬੱਚੇ, ਆ ਗਏ, ਆ ਗਏ। ਆ ਗਏ। ਪੰਜਾਬ ਤੇਰੀ ਕੀ ਸਿਫਤ ਕਰਾਂ, ਪੰਜਾਬ ਤੇਰੀ ਕੀ ਸਿਫਤ ਕਰਾਂ। ਹੱਸਦੇ ਰੋਂਦੀ ਐ ਕੋਈ ਹੱਸਦੀ ਲੰਬੀ ਰੋਂਦੀ ਐ ਤਾਰਾ ਨੀ ਕਹਿੰਦੀ ਐ ਫਿਰ ਗਿੱਧੇ ਨੂੰ ਲੋਰੀ ਆਉਂਦੀ ਐ। ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਮੱਚਾਂ, ਤੇਰਾ ਕਿਹੜਾ ਕੁੜੀਓ ਰੰਗ ਲੋਕ ਲਗਾ ਮੈਨੂੰ ਕਿਹੜਾ ਕੁੜੀਓ, ਰੰਗ ਲੋਕ ਲਗਾ ਮੈਨੂੰ ਕਿਹੜਾ ਕੁੜੀਓ,
ਮੈਡਮ, ਕੀ ਨਾਮ ਹੈ ਜੀ?
ਰੇਖਾ ਛਾਬੜਾ ਜੀ ਮੇਰਾ ਨਾਮ।
ਜੋ ਅੱਜ ਤੁਸੀਂ ਤੀਆਂ ਦਾ ਮੇਲਾ ਆਰਗੇਨਾਈਜੇਸ਼ਨ ਕੀਤਾ, ਉਹਦੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਮੈਮ?
ਅੱਜ ਅਸੀਂ ਤੀਆਂ ਦਾ ਮੇਲਾ ਕੀਤਾ ਤੇ ਸਾਰਿਆਂ ਨੂੰ ਦਿਖਾਉਣਾ ਚਾਹੁੰਦੇ ਹਾਂ ਕਿਤੇ ਨਾ ਕਿਤੇ ਪੰਜਾਬੀ ਕਲਚਰ ਅੱਜ ਵੀ ਜ਼ਿੰਦਾ ਹੈ, ਹੈ ਨਾ? ਤੇ ਇਸ ਲਈ ਅਸੀਂ ਤੀਆਂ ਦਾ ਮੇਲਾ ਕੀਤਾ ਹੈ ਕਿ ਜਿਵੇਂ ਕਈ ਵਾਰ ਸਾਰੀਆਂ ਲੇਡੀਜ਼ ਘਰੇ ਬੈਠੀਆਂ ਬੈਠੀਆਂ ਬੋਰ ਹੋ ਜਾਂਦੀਆਂ, ਟਾਈਮ ਵੀ ਨਹੀਂ ਪਾਸ ਹੁੰਦਾ, ਤਾਂ ਸਾਨੂੰ ਇਹ ਇੱਥੇ ਇੰਜੋਏ ਕਰਨ ਤੇ ਨਾਲੇ ਉਹਨਾਂ ਨੂੰ ਪੰਜਾਬੀ ਸੱਭਿਆਚਾਰ ਦਾ ਪਤਾ ਲੱਗੇ।
ਮੈਡਮ, ਤੀਆਂ ਦੇ ਮੇਲੇ ਕਿਹੜੇ ਪਿੰਡਾਂ ਦੇ ਵਿੱਚ ਮਨਾਏ ਜਾਂਦੇ ਸੀਗੇ, ਪਿੱਪਲਾਂ ਥੱਲੇ ਮਨਾਏ ਜਾਂਦੇ ਸੀਗੇ, ਉਹ ਖਤਮ ਹੋ ਰਹੇ ਜਾ ਰਹੇ ਹੈ।
ਹਾਂਜੀ ਹਾਂਜੀ ਹਾਂਜੀ।
ਜੋ ਅੱਜ ਕੱਲ੍ਹ ਦੀਆਂ ਲੇਡੀਜ਼ ਵਗੈਰਾ ਹੈ, ਉਹ ਹੋਟਲਾਂ ਵਿੱਚ ਹੀ ਮਨਾ ਰਹੇ ਹੈ। ਉਹਦੇ ਬਾਰੇ ਕੀ ਕਹਿਣਾ ਚਾਹੋਗੇ ਮੈਡਮ?
ਕਿਉਂਕਿ ਸ਼ਹਿਰ 'ਚ ਹੁਣ ਨਾ ਤਾਂ ਇੰਨੇ ਪਿੱਪਲ ਦੇ ਮੇ- ਹੈਗੇ ਆ, ਹੈ ਨਾ, ਪੇੜ, ਤੇ ਅੱਜ ਕੱਲ੍ਹ ਨਾ ਹੀ ਉਹਨਾਂ ਨੂੰ ਪੁਰਾਣੀ ਜਨਰੇਸ਼ਨ ਦਾ ਇੰਨਾ ਪਤਾ ਹੈਗਾ ਕਿ ਪਹਿਲਾਂ ਕਿੱਦਾਂ ਕੁਛ ਹੁੰਦਾ ਸੀ, ਤੇ ਉਹਨਾਂ ਨੂੰ ਬਸ ਅਸੀਂ ਦੱਸ ਹੀ ਰਹੇ ਹਾਂ ਕਿ ਪਹਿਲਾਂ ਵੀ ਇੱਦਾਂ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਸੀ ਪਿੱਪਲਾਂ।
ਨਵੀਂ ਜਨਰੇਸ਼ਨ ਨੂੰ ਕੀ ਕਹਿਣਾ ਚਾਹੋਗੇ ਤੀਆਂ ਦੇ ਬਾਰੇ ਮੈਮ?
ਅਸੀਂ ਕਹਿਣਾ ਚਾਹਾਂਗੇ ਵੀ ਹਰ ਵਾਰੀ।
ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਿੰਦਰ ਕੌਰ ਬਠਿੰਡਾ ਤੋਂ। ਅੱਜ ਅਸੀਂ ਇਕੱਠੀਆਂ ਹੋਈਆਂ ਸਾਰੀਆਂ ਕੁੜੀਆਂ ਚਿੜੀਆਂ ਸਾਉਣ ਮਹੀਨੇ ਦੀ ਹਰਿਆਲੀ ਤੀਜ ਨੂੰ ਮਨਾਉਣ ਵਾਸਤੇ ਇੱਥੇ ਸਾਰੀਆਂ ਭੈਣਾਂ ਤਿਆਰ ਹੋ ਕੇ ਆਈਆਂ ਨੇ। ਇਹ Ladies lions club ਹੈ ਬਠਿੰਡੇ ਦੇ ਵਿੱਚ, ਬਹੁਤ ਹੀ ਵਧੀਆ ਕੰਮ ਕਰ ਰਿਹਾ ਹੈ। ਉਸਦੇ ਪ੍ਰੈਜ਼ੀਡੈਂਟ ਮੈਡਮ ਰੇਖਾ ਛਾਬੜਾ ਜੀ ਅਤੇ ਉਹਨਾਂ ਦੀ ਪ੍ਰਬੰਧਕ ਕਮੇਟੀ ਨੇ ਇਹ ਪ੍ਰੋਗਰਾਮ ਦਾ ਉਪਰਾਲਾ ਕੀਤਾ। ਇਹ ਹਰ ਸਾਲ ਹਰ ਪ੍ਰੋਗਰਾਮ ਵਧੀਆ ਕਰਦੇ ਨੇ ਔਰ ਤੀਆਂ ਨੂੰ ਜੋ ਕਿ ਹੁਣ ਇੰਨੀ ਗਰਮੀ ਦੇ ਵਿੱਚ ਜਿਹੜੀਆਂ ਆਉਂਦੀਆਂ, ਫਿਰ ਵੀ ਭੈਣਾਂ ਨੂੰ, ਬੱਚਿਆਂ ਦੇ ਮਨਾਂ ਦੇ ਵਿੱਚ ਚਾਅ ਹੁੰਦਾ ਤੀਆਂ ਨੂੰ ਮਨਾਉਣ ਦਾ, ਕਿਉਂਕਿ ਸਾਉਣ ਦਾ ਮਹੀਨਾ ਇੱਕ ਐਸਾ ਹੈ ਮਹੀਨਾ ਜਿਹਦੇ ਵਿੱਚ ਖਾਣ ਨੂੰ ਵੀ ਜੀਅ ਕਰਦਾ, ਪਕਾਉਣ ਨੂੰ ਵੀ ਜੀਅ ਕਰਦਾ, ਨੱਚਣ ਨੂੰ ਵੀ ਜੀਅ ਕਰਦਾ ਅਤੇ ਗਾਉਣ ਨੂੰ ਵੀ ਜੀਅ ਕਰਦਾ। ਇਸ ਮਹੀਨੇ ਦੀਆਂ ਮੇਰੇ ਵੱਲੋਂ ਔਰ Ladies lions club ਵੱਲੋਂ ਵੀ ਸਾਰੀਆਂ ਭੈਣਾਂ ਨੂੰ, ਬਠਿੰਡੇ ਦੀਆਂ ਮਾਵਾਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਉਣ ਮਹੀਨੇ ਦੀਆਂ। ਕਹਿੰਦੇ ਸਾਉਣ ਵੀਰ ਇਕੱਠੀਆਂ ਕਰੇ ਅਤੇ ਭਾਦੋ ਚੰਦਰੀ ਵਿਛੋੜੇ ਪਾਵੇ। ਲੇਕਿਨ ਸਾਉਣ ਦੇ ਦੇ ਮਹੀਨੇ ਤੀਆਂ ਦੀ ਮੁਬਾਰਕਾਂ ਦੇ ਨਾਲ ਨਾਲ ਇਹ ਵੀ ਕਹਿ ਦਿੰਦੀ ਹੈ, ਤੀਆਂ ਤੀਜ ਦੀਆਂ ਅਤੇ ਵਰੇ ਦਿਨਾਂ ਨੂੰ ਫੇਰ, ਕਿਉਂਕਿ ਹਰ ਸਾਲ ਆਉਂਦੀਆਂ ਔਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਹ ਵਧੀਆ ਜੋਸ਼ੋ ਖਰੋਸ਼ ਨਾਲ ਮਨਾਈਆਂ ਭੈਣਾਂ ਨੇ। ਔਰ ਮਿਲਦੇ ਹਾਂ ਫਿਰ ਅਗਲੇ ਸਾਲ ਤੀਆਂ ਤੀਜ ਦੀਆਂ 'ਤੇ। ਔਰ ਇੱਕ ਵਾਰੀ ਫੇਰ ਤੋਂ ਮੇਰੇ ਵੱਲੋਂ, ਪਰਮਿੰਦਰ ਕੌਰ ਜੀ ਵੱਲੋਂ ਆਪ ਸਭ ਨੂੰ ਤੀਜ ਦੀਆਂ ਬਹੁਤ ਬਹੁਤ ਮੁਬਾਰਕਾਂ। ਹਰਿਆਲੀ ਤੀਜ ਸਾਰਿਆਂ ਦੀਆਂ ਜ਼ਿੰਦਗੀਆਂ ਦੇ ਵਿੱਚ, ਜੀਵਨ ਦੇ ਵਿੱਚ ਹਰਿਆ ਭਰਿਆ ਵਾਤਾਵਰਨ ਲੈ ਕੇ ਆਵੇ ਔਰ ਵਾਤਾਵਰਨ ਨੂੰ ਵੀ ਸ਼ੁੱਧ ਬਣਾਵੇ ਔਰ ਰੁੱਖ ਲਗਾਓ ਕੁੱਖ ਬਚਾਓ ਵਾਲਾ ਹਿਸਾਬ ਵੀ, ਕਿਉਂਕਿ ਸਾਉਣ ਦੇ ਮਹੀਨੇ ਦੇ ਵਿੱਚ ਹੀ ਇਹ ਸਾਰਾ ਹਰਿਆ ਭਰਿਆ ਹੁੰਦਾ ਹੈਗਾ। ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਘਾਹ। ਸਾਰਿਆਂ ਦੇ ਚਾਅ ਨੂੰ ਪੂਰਾ ਕਰਦੇ ਹੋਏ ਇਸ ਮਹੀਨੇ ਦੀਆਂ ਇੱਕ ਫਿਰ ਤੋਂ ਸਾਰਿਆਂ ਨੂੰ ਮੁਬਾਰਕਾਂ, ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ, ਵਧਾਈ। Thank you.
Madam, ਅੱਜ ਤੁਸੀਂ ਤੀਆਂ ਦੇ ਮੇਲੇ ਤੇ ਪਹੁੰਚੇ ਹੋ, ਕਿਵੇਂ ਦੇਖ ਰਹੇ ਹੋ ਮੈਡਮ?
ਹਾਂਜੀ, ਮੈਂ ਸਮਾਜ ਸੇਵਿਕਾ ਬਠਿੰਡਾ ਤੋਂ ਵੀਨੂ ਗੋਇਲ।
ਮੇਰੇ ਖਿਆਲ 'ਚ ਜਿੱਥੇ ਜਿੱਥੇ ਵੀ ਬਠਿੰਡਾ ਜ਼ਿਲ੍ਹੇ ਦੇ ਵਿੱਚ, ਪਿੰਡ ਦੇ ਵਿੱਚ ਜਿੱਥੇ ਵੀ ਤੀਆਂ ਮਨਾਈਆਂ ਜਾ ਰਹੀਆਂ, ਬੜੇ ਉਤਸ਼ਾਹ ਦੇ ਨਾਲ ਮਨਾਈਆਂ ਜਾ ਰਹੀਆਂ ਔਰ ਆਪਣੀ ਸੰਸਕ੍ਰਿਤੀ ਨਾਲ ਜੁੜੇ ਰਹਿਣਾ ਅਤੇ ਆਪਸ ਦੇ ਵਿੱਚ ਮਹਿਲਾਵਾਂ ਦਾ, ਮੁਟਿਆਰਾਂ ਦਾ ਪਿਆਰ, ਇੱਕ ਦੂਜੇ ਨੂੰ ਮਿਲਣਾ ਜੁਲਣਾ। ਜਿਵੇਂ ਤੁਸੀਂ ਦੇਖ ਰਹੇ ਹੋ, ਅੱਜ ਵੀ ਇੱਥੇ Ladies lions club ਵੱਲੋਂ ਰੇਖਾ ਛਾਬੜਾ ਜੀ ਦੀ ਅਗਵਾਈ ਵਿੱਚ ਬੜੀ ਅੱਛੀ ਤੀਜ ਸੈਲੀਬ੍ਰੇਸ਼ਨ ਕੀਤੀ ਗਈ ਹੈ। ਔਰ ਮੈਂ ਮਹਿਲਾਵਾਂ ਨੂੰ ਔਰ ਔਰਤਾਂ ਨੂੰ, ਮੇਰੀਆਂ ਭੈਣਾਂ ਨੂੰ ਇਹੀ ਰਿਕੁਐਸਟ ਕਰੂੰਗੀ ਕਿ ਅਸੀਂ ਸਾਰਿਆਂ ਨੇ ਮਿਲ ਕੇ ਨਾਰੀ ਸਸ਼ਕਤੀਕਰਨ ਦੀ ਜਿਹੜੀ ਹੈ ਮਿਸਾਲ ਬਣ ਕੇ ਫੇਰ ਹੀ ਉੱਪਰ ਉੱਠਾਂਗੇ ਅਸੀਂ ਸਾਰੇ, ਜੇ ਅਸੀਂ ਮਿਲ ਕੇ ਰਹੀਏ, ਆਪਸ 'ਚ ਪਿਆਰ ਵੰਡੀਏ। ਔਰ ਇਹ ਜਿਹੜੀ ਚੇਨ ਹੈ, ਇਹ ਲਗਾਤਾਰ ਚੱਲਦੀ ਰਹਿਣੀ ਚਾਹੀਦੀ ਹੈ ਔਰ ਆਪਣੀ ਸੰਸਕ੍ਰਿਤੀ ਨੂੰ, ਆਪਣੇ ਸੱਭਿਆਚਾਰ ਨੂੰ ਅਸੀਂ ਤਾਂ ਹੀ ਬੁਲੰਦ ਰੱਖਾਂਗੇ ਜੇ ਅਸੀਂ ਇਸ ਤਰ੍ਹਾਂ ਦੇ ਫੰਕਸ਼ਨ ਔਰਗਨਾਈਜ਼ ਕਰਦੇ ਰਵਾਂਗੇ, ਔਰ ਤਾਂ ਕਿ ਜਿਹੜੇ ਸਾਡੇ ਆਉਣ ਵਾਲੇ ਫਿਊਚਰ 'ਚ ਬੱਚੇ ਹੈ, ਇਸ ਨੂੰ ਦੇਖਣ ਔਰ ਇਸ ਨੂੰ ਕਦੇ ਵੀ ਨਾ ਭੁੱਲਣ, ਤਾਂ ਕਿ ਸਾਡਾ ਜਿਹੜਾ ਮਾਹੌਲ ਹੈ ਪੰਜਾਬ ਦਾ, ਬਠਿੰਡੇ ਦਾ, ਸਾਡੇ ਦੇਸ਼ ਦਾ, ਰੰਗ ਬਿਰੰਗਾ ਔਰ ਪਿਆਰ ਭਰਿਆ ਬਣਿਆ ਰਹੇ। ਧੰਨਵਾਦ ਜੀ।
ਮੈਡਮ, ਇੱਕ ਤੀਆਂ ਦੇ ਮੇਲੇ ਜੋ ਖੁੱਲ੍ਹੇ ਪਿੱਪਲਾਂ ਥੱਲੇ ਮਨਾਏ ਜਾਂਦੇ ਸੀਗੇ ਜੀ, ਅੱਜ ਉਹ ਖਤਮ ਹੋ ਚੁੱਕੇ ਆ।
ਹਾਂਜੀ। ਹਾਂਜੀ।
ਤੁਸੀਂ ਜਨਰੇਸ਼ਨ ਨੂੰ ਕੀ ਕਹਿਣਾ ਚਾਹੋਗੇ ਜੋ ਤੀਆਂ ਦੇ ਮੇਲੇ ਹੋਟਲ ਵਿੱਚ ਮਨਾਏ ਜਾ ਰਹੇ ਅੱਜ?
ਹਾਂਜੀ, ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਪਹਿਲਾਂ ਦਾ ਟਾਈਮ ਸੀ, ਪਿੱਪਲ ਦੇ ਥੱਲੇ, ਪਿੱਪਲ ਦੇ ਥੱਲੇ ਦਾ ਕਾਰਨ ਕੀ ਸੀ ਵੀ ਠੰਡੀ ਠੰਡਾ ਹਵਾ ਹੋਵੇ ਅਤੇ ਛਾਂ ਹੋਵੇ, ਉਹਦੇ ਥੱਲੇ ਤੀਆਂ ਮਨਾਈਆਂ ਜਾਂਦੀਆਂ ਸੀ। ਲੇਕਿਨ ਜਿਵੇਂ ਜਿਵੇਂ ਸਮਾਂ ਬਦਲਦਾ ਰਿਹਾ, ਪੱਖਿਆਂ ਦੀ, ਕੂਲਰਾਂ ਦੀ, ਏ ਸੀ ਦੀ ਜਿਹੜੀ ਹੈ ਨਾਲ ਨਾਲ ਸਹੂਲਤ ਹੋ ਗਈ, ਤਾਂ ਜਿਵੇਂ ਜਿਸ ਨੂੰ ਠੀਕ ਲੱਗਦਾ ਹੈ, ਕਿਉਂਕਿ ਮੇਨ ਮਕਸਦ ਇਹ ਹੈ ਕਿ ਤਿਉਹਾਰ ਮਨਾਏ ਜਾਣ ਔਰ ਜਿਹੜਾ ਹੈ ਬੱਚਿਆਂ ਨੂੰ ਜਾਣੂ ਕਰਾਇਆ ਜਾਵੇ ਸੰਸਕ੍ਰਿਤੀ, ਸੱਭਿਆਚਾਰ, ਸਾਰੇ ਚੀਜ਼ਾਂ ਬਾਰੇ, ਅਤੇ ਇਹ ਜੁ ਇਹ ਤਿਉਹਾਰ ਇਸ ਤਰ੍ਹਾਂ ਹੀ ਮਨਦਾ ਰਹੇ। ਤਾਂ ਜੇ ਪਿੱਪਲੀ ਥੱਲੇ ਲੱਗਦੇ ਆ ਤਾਂ ਵੀ ਬਹੁਤ ਅੱਛਾ ਹੈ। ਹੁਣ ਵੀ ਆਪਾਂ ਦੇਖਦੇ ਹਾਂ ਪਿੰਡਾਂ ਦੇ ਨੀਚੇ ਪੇੜਾਂ ਦੇ ਛਾਂ ਦੇ ਥੱਲੇ ਲੱਗਦੇ ਆ, ਔਰ ਸ਼ਹਿਰਾਂ ਦੇ ਵਿੱਚ ਜਿੱਥੇ ਖੁੱਲ੍ਹੀ ਜਗ੍ਹਾ ਮਿਲਦੀ ਹੈ, ਖੁੱਲ੍ਹੀ ਜਗ੍ਹਾ ਲੱਗਦੀ ਹੈ। ਅਗਰ ਕਿਸੇ ਹੋਟਲ ਜਾਂ ਪੈਲਸ ਦੇ ਵਿੱਚ ਸਾਡੀਆਂ ਭੈਣਾਂ ਇਕੱਠੀਆਂ ਹੁੰਦੀਆਂ ਤਾਂ ਉੱਥੇ ਲੱਗ ਜਾਂਦੀਆਂ, ਕਿਉਂਕਿ ਉੱਥੇ ਏ ਸੀ ਦੀ ਹਵਾ ਹੁੰਦੀ ਹੈ। ਅਤੇ ਜਿਵੇਂ ਜਿਹਨੂੰ ਐਡਜਸਟ ਹੁੰਦਾ ਅਤੇ ਜਿਵੇਂ ਜਿਵੇਂ ਜਿਸ ਦਾ ਬਜਟ ਹੁੰਦਾ, ਲੇਕਿਨ ਹੋਣਾ ਜ਼ਰੂਰ ਚਾਹੀਦਾ। ਧੰਨਵਾਦ।
ਕੀ ਨਾਮ ਹੈ ਮੈਮ?
ਹਾਂਜੀ, ਮੇਰਾ ਨਾਮ ਪ੍ਰੀਤ ਸੋਨੀ।
ਕਿੱਥੋਂ ਆਏ ਹੋ ਮੈਮ?
ਇੱਥੇ ਲੋਕਲ ਬਠਿੰਡੇ ਤੋਂ।
ਅੱਜ ਤੀਆਂ ਦੇ ਮੇਲੇ ਤੇ ਆਏ ਹੋ ਮੈਡਮ, ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗਿਆ ਹੈ ਨਾ, ਇੱਕ ਪੰਜਾਬੀ ਆਪਣੇ ਤੀਆਂ ਦਾ ਫੰਕਸ਼ਨ ਹੈ ਜਿਹੜਾ, ਬਹੁਤ ਇੰਜੋਏ ਕਰੀ ਜਾਂਦੇ ਹਾਂ ਅਤੇ ਪੁਰਾਣਾ ਟਾਈਮ ਦੇਖ ਕੇ ਯਾਦ ਆ ਗਿਆ ਆਪਾਂ ਨੂੰ ਅਤੇ ਬਹੁਤ ਵਧੀਆ ਇੰਜੋਏ ਕੀਤਾ ਗਾ।
ਮੈਡਮ, ਇੱਕ ਤੀਆਂ ਦੇ ਮੇਲੇ ਪਿੱਪਲ ਥੱਲੇ ਲੱਗਦੇ, ਦਰੱਖਤਾਂ ਥੱਲੇ ਲੱਗਦੇ ਸੀਗੇ ਜੀ, ਅੱਜ ਇਹੀ ਤੀਆਂ ਮੇਲੇ ਹੋਟਲ ਦੇ ਵਿੱਚ ਲੱਗਦੇ ਆ, ਤੁਸੀਂ ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਹਾਂਜੀ। ਦੇਖੋ, ਜਿਹੜਾ ਪਹਿਲਾਂ ਵਾਲਾ ਟਾਈਮ ਸੀ ਹੈ ਨਾ, ਆਪਾਂ ਤਾਂ ਚਾਹੁੰਦੇ ਹਾਂ ਵੀ ਉਹ ਵਾਪਸ ਆਵੇ, ਪੰਜਾਬੀ ਸੱਭਿਆਚਾਰਕ ਆਵੇ ਹੈ ਨਾ। ਜਿੱਦਾਂ ਹੁਣ ਇਹ ਜਿਵੇਂ ਜਿਵੇਂ ਆਪਣਾ ਜਾਣੀ ਕਿ ਦੁਨੀਆ ਬਦਲਦੀ ਜਾਂਦੀ ਹੈ ਜਾਂ ਟਰੈਂਡ ਬਦਲਦਾ ਜਾਂਦਾ, ਉਸ ਦੇ ਅਕੋਰਡਿੰਗ ਜਾਣੀ ਕਿ ਸਾਰਾ ਕੁਛ ਉੱਦਾਂ ਹੀ ਚੇਂਜ ਹੁੰਦਾ ਜਾਂਦਾ। ਪਰ ਅਸੀਂ ਇਹ ਚਾਹੁੰਦੇ ਹਾਂ ਜਿਵੇਂ ਆਪਣਾ ਪੰਜਾਬੀ ਵਿਰਸਾ ਪੁਰਾਣਾ ਸੀ ਪਹਿਲਾਂ, ਉੱਦਾਂ ਹੀ ਆਵੇ, ਜਿਹੜਾ ਪੰਜਾਬੀ ਡਰੈਸਾਂ, ਘੱਗਰਾ ਹੈ ਨਾ, ਜਾਂ ਕੁੜਤੇ ਵਗੈਰਾ, ਸੱਗੀ ਫੁੱਲ ਵਗੈਰਾ, ਉੱਦਾਂ ਸਭ ਕੁਛ ਵਾਪਸ ਆਵੇ। ਉਹ ਸਭ ਤੋਂ ਬੈਸਟ ਸੀਗਾ। ਇਹ ਵੀ ਬਹੁਤ ਵਧੀਆ ਵੀ ਟਾਈਮ ਦੇ ਹਿਸਾਬ ਨਾਲ ਚੇਂਜ ਹੋਈ ਜਾਂਦਾ।
ਇਹ ਕਹਿੰਦੇ ਹਾਂ।
ਅੱਗੇ ਤਾਂ ਮੈਡਮ ਤੀਆਂ ਦੇ ਅਹ, ਪੀਂਘਾਂ ਝੂਟਦੇ ਸੀਗੇ ਜੀ,
देखो, किसी भी मेरी
ਹਾਂਜੀ।
ਹੁਣ ਅੱਜ ਕੱਲ੍ਹ ਪੀਂਘਾਂ ਦਾ ਰਿਵਾਜ ਹੀ ਖਤਮ ਹੋ ਰਿਹਾ ਹੈ।
बहन का, माता का, किसी बेटी का, लड़की का अगर कूपन रहता है, उसकी पीठ के साथ लगा हुआ है, अब भी वो उसका समय है, लोग कट करके इस मटके में डाल सकती है।
ਮੈਂ ਨਹੀਂ, ਇਹ ਪੀਂਘਾਂ ਤਾਂ ਬਿਲਕੁਲ ਖਤਮ ਹੀ ਹੋਈ, ਪਰ ਜਿਹੜੇ ਪਿੰਡ ਹੈ, ਪਿੰਡ 'ਚ ਹੈਗਾ ਕਿਤੇ ਕਿਤੇ, ਪਰ ਸ਼ਹਿਰ 'ਚ ਜਿਵੇਂ ਨਹੀਂ ਹੈਗਾ, ਹੋਟਲ 'ਚ ਨਹੀਂ ਹੈਗਾ, ਜਾਂ ਆਪਾਂ ਪਾਰਕ ਜਾਂਦੇ ਹਾਂ, ਉੱਧਰ ਸਜਾਇਆ ਹੈਗਾ, ਇਹ ਹੋ ਸਕਦਾ ਗਾ।
ਅਸੀਂ ਤਾਂ ਇਹ ਚਾਹੁੰਦੇ ਵੀ ਸਾਵਣ ਦੇ ਮਹੀਨੇ ਮਤਲਬ ਵੀ ਸਾਰੇ ਤੀਹ ਦਿਨ ਤੀਹ ਦਿਨ ਲੱਗਣੀਆਂ ਚਾਹੀਦੀਆਂ, ਵੀ ਹਰ ਕੋਈ ਇੰਜੋਏ ਕਰੇ ਇਸ ਚੀਜ਼ ਵਿੱਚ,
हाँ जी, ये जो लकी लेडीज के हमने आपको प्राइज देने हैं ना, ये आदेश ਕਿਚਨ जो है
ਕਿਉਂਕਿ ਲੇ
ਹਾਂ।
भट्टी रोड पे बहुत अच्छा बना हुआ है।
ਸਾਰਿਆਂ ਨੂੰ ਪਤਾ ਲੱਗ ਸਕੇ।
ਕਿਉਂਕਿ ਸਾਉਣ ਦੇ ਮਹੀਨੇ ਤੀਆਂ ਤੇ ਨਾ ਵੀ ਬੇਟੀਆਂ, ਕੁੜੀਆਂ ਸੋ ਜੋ ਵੀ ਪੇਕੇ ਜਾਂਦੀਆਂ, ਇੰਜੋਏ ਕਰਦੀਆਂ ਨੇ, ਤੇ ਮਸਾਂ ਹੀ ਟਾਈਮ ਆਉਂਦਾ ਗਾ, ਆਪਾਂ ਇਹ ਕਹਿੰਦੇ ਹਾਂ।
तीस की परातें हमने आज लकी लेडीज, हमारी कोशिश है कि सभी को प्राइज मिले, कोई ऐसी मेरी बहन ना हो जो यहाँ से प्राइज ना।
Thank you so ਜਦੋਂ ਆਓਗੇ।
ਮੈਡਮ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਅਨੂ ਗੋਇਲ ਹੈ ਸਰ।
ਹਾਂਜੀ
ਮੈਂ ਸਭ ਤੋਂ ਪਹਿਲਾਂ ਬਠਿੰਡਾ ਵਾਸੀਆਂ ਨੂੰ ਸਭ ਨੂੰ ਸਾਵਣ ਦੀ ਤੀਜ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ। ਅੱਜ ਮੈਂ ਤੀਜ ਦੇ ਪ੍ਰੋਗਰਾਮ ਤੇ ਆਈ ਹੋਈ ਹਾਂ। ਮੈਂ ਸਭ ਨੂੰ ਪਹਿਲਾਂ ਤਾਂ ਇਹ ਕਹਿਣਾ ਚਾਹੂੰਗੀ ਵੀ ਅੱਜ ਦੀ ਜਿਹੜੀ ਜਨਰੇਸ਼ਨ ਹੈ ਨਾ ਸਰ, ਉਹਨਾਂ ਨੂੰ ਵੀ ਇਸ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਹੈ ਵੀ ਤੀਜ ਕੀ ਹੈ। ਜੇ ਅੱਜ ਆਪਾਂ ਬੱਚਿਆਂ ਨੂੰ ਦੱਸਦੇ ਆ ਨਾ ਵੀ ਅਸੀਂ ਤੀਜ ਤੇ ਚੱਲੇ ਹਾਂ, ਤੀਜ ਤੇ ਤਿਆਰ ਹੋਣਾ ਹੈ, ਖੀਰ ਪੂੜੇ ਬਣਦੇ ਹੈ, ਉਹਨਾਂ ਨੂੰ ਨਹੀਂ ਸਮਝ ਇਸ ਚੀਜ਼ ਦੀ, ਠੀਕ ਹੈ। ਉਹ ਆਪਣੀ ਸਟੱਡੀ, ਆਪਣਾ ਕਰੀਅਰ, ਆਪਣਾ ਉਸ ਚੀਜ਼ 'ਚ ਧਿਆਨ ਹੈ ਉਹਨਾਂ ਦਾ, ਹੈ ਨਾ। ਬਟ ਜੋ ਆਨੰਦ, ਜੋ ਖੁਸ਼ੀ ਨਾ ਨੱਚ ਟੱਪ ਕੇ, ਖੀਰ ਪੂੜੇ ਖਾ ਕੇ ਅੱਜ ਦੀ ਜਨਰੇਸ਼ਨ ਨੂੰ ਹੋਣੀ ਚਾਹੀਦੀ, ਉਹ ਨਹੀਂ ਹੈ। ਉਹ ਫੋਨਾਂ 'ਚ ਵੜੇ ਹੋਏ ਨੇ। ਬਟ ਮੈਂ ਇੱਕ ਸੰਦੇਸ਼ ਦੇਣਾ ਚਾਹੂੰਗੀ ਸਾਰੀ ਜਨਰੇਸ਼ਨ ਨੂੰ ਅੱਜ ਦੀ ਨੂੰ, ਬੇਟਾ ਸਮਝੋ ਇਸ ਚੀਜ਼ ਨੂੰ, ਇਹ ਵੀ ਆਪਾਂ ਨੂੰ ਜ਼ਰੂਰੀ ਹੈ ਨੌਲੇਜ ਵੀ ਹੱਸਣਾ, ਖੇਲਣਾ, ਖਾਣਾ ਪੀਣਾ, ਸਾਵਨ ਕੀ ਹੈ, ਤੀਜ ਕੀ ਹੈ, ਖੀਰ ਪੂੜੇ ਕੀ ਹੈ, ਨੱਚਣਾ ਟੱਪਣਾ, ਪੰਜਾਬੀ ਕਲਚਰ। ਲੇਡੀਜ਼ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਅੱਜ ਤੋਂ ਬਾਅਦ ਵੀ ਜਿਹੜੀਆਂ ਪਿੰਡ ਦੀਆਂ ਜਨਾਨੀਆਂ ਹੈਗੀਆਂ ਨੇ, ਉਹਨਾਂ ਨੂੰ ਵੀ ਅਸੀਂ ਆਪਣੇ ਨਾਲ ਜੋੜੀਏ। ਉਹਨਾਂ ਨੂੰ ਅਸੀਂ ਇਸ ਚੀਜ਼ ਤੋਂ ਕਹੀਏ ਵੀ ਸ਼ਹਿਰਾਂ ਦੇ ਵਿੱਚ ਮਨਾਇਆ ਜਾਂਦਾ ਹੈ ਪ੍ਰੋਗਰਾਮ, ਤੁਸੀਂ ਆਓ ਸਾਡੇ ਪ੍ਰੋਗਰਾਮ ਦੇ ਵਿੱਚ, ਤੇ ਅਸੀਂ ਉਹਨਾਂ ਨੂੰ ਰਿਕੁਐਸਟ ਹੀ ਕਰਾਂਗੇ ਵੀ ਸਾਨੂੰ ਵੀ ਤੁਸੀਂ ਪ- ਪਿੰਡਾਂ ਦੇ ਵਿੱਚ ਮੌਕਾ ਦਿਓ, ਉੱਥੇ ਜਾ ਕੇ ਆਪਣੀ ਤੀਜ ਦਾ ਸੈਲੀਬ੍ਰੇਟ ਕਰੋ।
ਮੈਡਮ, ਅੱਗੇ ਤਾਂ ਪੀਂਘਾਂ ਝੂਟ ਕੇ ਮਨਾਏ ਜਾਂਦੇ ਸੀਗੇ, ਹਰ ਤਰ੍ਹਾਂ ਦੇ ਰੱਸੇ ਵਗੈਰਾ ਲਗਾਏ ਗਏ, ਝੂਟੇ ਝੂ- ਝੂਟੇ ਲਿੱਤੇ ਜਾਂਦੇ ਸੀਗੇ। ਹੁਣ ਉਹ ਸਿਸਟਮ ਹੀ ਖਤਮ ਹੋ ਰਿਹਾ, ਹਰ ਕੋਈ ਹੋਟਲਾਂ ਵਿੱਚ ਹੀ ਮਨਾ ਰਿਹਾ।
ਜੀ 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 ਸਰ ਦੇਖੋ, ਹੁਣ ਇੱਕ ਤਾਂ ਜਿਹੜਾ ਅੱਜ ਕੱਲ੍ਹ ਦਾ ਕਲਾਈਮੇਟ ਹੈ, ਉਹ ਨੈਚੁਰਲੀ ਗੱਲ ਹੈ ਵੀ ਗਰਮੀ ਇੰਨੀ ਹੋ ਗਈ। ਪਹਿਲਾਂ ਲੋਕੀ ਇਹ ਚੀਜ਼ ਨਹੀਂ ਮੰਨਦੇ ਸੀਗੇ ਵੀ ਪਾਰਕ ਦੇ ਵਿੱਚ ਜਾਓ, ਹੈ ਨਾ, ਉਹਦੇ ਉਹਦੀ ਪੀਂਘਾਂ ਪੈਂਦੀਆਂ ਸੀਗੀਆਂ। ਤਾਂ ਕਲਚਰ ਨਾ ਆਪਾਂ ਨੂੰ ਵੀ ਪਤਾ, ਸਭ ਨੂੰ ਪਤਾ ਵੀ ਕਲਚਰ ਖਤਮ ਹੋ ਰਿਹਾ। ਕੋਸ਼ਿਸ਼ ਕਰਾਂਗੇ, ਅਸੀਂ ਵੀ ਕੋਸ਼ਿਸ਼ ਕਰਾਂਗੇ, ਸਭ ਨੂੰ ਸੰਦੇਸ਼ ਵੀ ਦਿੰਦੇ ਹਾਂ ਵੀ ਇਹ ਕਲਚਰ ਦੁਬਾਰਾ ਤੋਂ ਸ਼ੁਰੂ ਕੀਤਾ ਜਾਵੇ। ਪਰ ਅੱਜ ਜਨਰੇਸ਼ਨ ਟਾਈਮ ਦੇ ਅਕੋਰਡਿੰਗਲੀ ਸਭ ਨੂੰ ਚੱਲਣਾ ਪੈਂਦਾ ਹੈ। ਹੁਣ ਇਹ ਚੀਜ਼ ਦਾ ਟਰੈਂਡ ਹੈ, ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਉਹੀ ਟਰੈਂਡ ਦੁਬਾਰਾ ਤੋਂ ਆ ਜਾਣਾ ਵੀ ਪਾਰਕ ਦੇ ਵਿੱਚ ਪੀਂਘਾਂ ਲੱਗਣੀਆਂ, ਝੂਟੇ ਝੂਟਣੇ ਹੈ। ਤੇ ਉਹ ਚੀਜ਼ ਅਸੀਂ ਕੋਸ਼ਿਸ਼ ਕਰਾਂਗੇ ਨੈਕਸਟ ਈਅਰ ਤੋਂ ਵੀ ਸ਼ਾਇਦ ਅਸੀਂ ਵੀ ਇਹ ਵਾਲਾ ਪ੍ਰੋਗਰਾਮ ਕਰ ਸਕੀਏ, ਪਾਰਕ ਦੇ ਵਿੱਚ ਜਾ ਕੇ ਪੀਂਘਾਂ ਪਾ ਕੇ ਪੀਂਘਾਂ ਝੁਟਾ ਸਕੀਏ।
ਮੈਡਮ, ਤੁਹਾਨੂੰ ਕਿੰਨੇ ਸਾਲ ਹੋ ਗਏ ਤੀਆਂ ਦਾ ਮੇਲਾ ਲਾਉਂਦੇ ਨੂੰ?
ਸਾਨੂੰ ਘੱਟੋ ਘੱਟ ਸਰ ਦਸ ਸਾਲ ਹੋ ਗਏ। ਅਸੀਂ ਮੈਡਮ ਰੇਖਾ ਮੈਡਮ ਨਾਲ ਜੁੜੇ ਹੋਏ ਹਾਂ, ਅਸੀਂ ਮਿਲ ਕੇ ਪ੍ਰੋਗਰਾਮ ਕਰਦੇ ਹਾਂ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਤੇ ਬਹੁਤ ਸਾਡਾ ਕਾਮਯਾਬ ਹੁੰਦਾ ਪ੍ਰੋਗਰਾਮ। ਇਸ ਵਾਰੀ ਵੀ ਅਸੀਂ ਇੱਛਾ ਰੱਖਦੇ ਹਾਂ ਸਾਰੇ ਸਾਡੇ ਪ੍ਰੋਗਰਾਮ ਨੂੰ ਉਤਸ਼ਾਹ ਕਰਨਗੇ ਤੇ ਖੁਸ਼ੀ ਨਾਲ ਮਨਾਉਣਗੇ।
ਆਪਣੀ ਮੈਡਮ ਕੋਈ ਕੋਈ ਸੋਸਾਇਟੀ ਦਾ ਨਾਮ ਹੈ ਜਿਸ ਟਾਈਮ ਰੱਖਿਆ ਹੋਵੇ ਕੋਈ?
ਹਾਂਜੀ।
Ladies lions club ਤਰਫੋਂ ਇਹ ਤੀਜ ਦਾ ਪ੍ਰੋਗਰਾਮ ਮਨਾਇਆ ਗਿਆ ਅੱਜ ਬਾਈਆ ਹਾਈਟ ਦੇ ਵਿੱਚ, ਜਿਸ ਨੂੰ ਸਾਰੇ ਅਸੀਂ ਸਹੇਲੀਆਂ ਮਿਲ ਕੇ ਇਹਨਾਂ ਮੈਡਮ ਨੂੰ ਸਪੋਰਟ ਕੀਤੀ ਹੈ ਤੇ ਅਸੀਂ ਅੱਜ ਸਭ ਦੀ ਖੁਸ਼ੀ ਨਾਲ, ਸਭ ਦੀ ਹਿੰਮਤ ਦੇ ਨਾਲ ਅਸੀਂ ਇੱਥੇ ਅੱਜ ਪ੍ਰੋਗਰਾਮ ਮਨਾ ਰਹੇ ਹਾਂ।
ਜੀ ਮੈਡਮ, ਕੀ ਨਾਮ ਹੈ ਜੀ?
ਕਿਰਨ ਬਾਲਾ ਜੀ ਮੇਰਾ ਨਾਮ ਹੈ ਔਰ ਮੈਂ ਸਿਵਲ ਹਸਪੀਟਲ 'ਚ as a senior lab technician ਹਾਂ। ਅੱਜ ਮੈਂ ਬਠਿੰਡਾ ਵਾਸੀਆਂ ਨੂੰ ਸਾਰਿਆਂ ਨੂੰ ਤੀਜ ਦੇ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਅਤੇ ਸਾਰਿਆਂ ਨੂੰ ਇਹ ਰਿਕੁਐਸਟ ਕਰਦੀ ਹਾਂ ਕਿ ਆਪਣੇ ਕਲਚਰ ਨੂੰ ਦੁਬਾਰਾ ਤੋਂ ਸਮੇਟ ਕੇ ਰੱਖਿਆ ਜਾਏ, ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਦੱਸਿਆ ਜਾਏ ਕਿ ਸਾਡਾ ਪੁਰਾਣਾ ਵਿਰਸਾ ਕੀ ਸੀਗਾ। ਅਸੀਂ ਉਹਨਾਂ ਨੂੰ ਆਪਣੇ ਵਿਰਸੇ ਨਾਲ ਜੋੜੀਏ ਅਤੇ ਉਹਨਾਂ ਨੂੰ ਦੱਸੀਏ ਕਿ ਤੀਆਂ ਕੀ ਹੁੰਦੀਆਂ ਨੇ, ਤੀਆਂ 'ਤੇ ਕਿਵੇਂ ਸੱਜ ਧੱਜ ਕੇ ਜਾਣਾ ਹੁੰਦਾ ਹੈ ਅਤੇ ਉਹਨਾਂ ਨੂੰ ਵੀ ਦੱਸੀਏ ਕਿ ਤੁਸੀਂ ਉੱਥੇ ਨੱਚਣਾ ਟੱਪਣਾ, ਕਹਿੰਦੇ ਨਾ ਨੱਚਣਾ ਖੇਡਣਾ ਮਨ ਕਾ ਚਾਓ ਵਾਲੀ ਗੱਲ, ਕਿ ਮਨ ਖੁਸ਼ ਹੁੰਦਾ ਹੈ, ਆਤਮਾ ਖੁਸ਼ ਹੁੰਦੀ ਹੈ ਜਦੋਂ ਅਸੀਂ ਆਪਣੇ ਕਲਚਰਲ ਪ੍ਰੋਗਰਾਮ ਨੂੰ ਮਨਾਉਂਦੇ ਹਾਂ। ਤਾਂ ਅਸੀਂ ਰੇਖਾ ਛਾਬੜਾ ਜੀ ਨਾਲ ਮਿਲ ਕੇ ਉਹਨਾਂ ਦੇ ਨਾਲ ਉਹਨਾਂ ਨੂੰ ਸਹਿਯੋਗ ਦੇ ਰਹੇ ਹਾਂ ਤਾਂ ਕਿ ਉਹਨਾਂ ਨਾਲ ਅਸੀਂ ਮਿਲ ਕੇ ਇੱਕ ਬਹੁਤ ਅੱਛਾ ਵਾਲਾ ਕਲਚਰ ਪ੍ਰੋਗਰਾਮ ਬਣਾ ਕੇ ਸਭ ਨੂੰ ਇਸ ਚੀਜ਼ ਨਾਲ ਜੋੜੀਏ। ਤਾਂ ਆਖਰੀ 'ਚ ਮੈਂ ਬਹੁਤ ਸਾਰੀ ਵਧਾਈਆਂ ਦਿੰਦੀ ਹਾਂ। Thank you so much.
ਕੀ ਨਾਮ ਹੈ ਮੈਮ?
ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਗੁਰਮੀਤ ਕੌਰ ਤੇ ਮੈਂ ਇੱਕ ਬੈਂਕ ਦੇ ਵਿੱਚ ਸੀਨੀਅਰ ਮੈਨੇਜਰ ਦੀ ਪੋਸਟ ਤੇ ਹਾਂ। ਐਂਡ ਸਭ ਤੋਂ ਪਹਿਲੇ ਤਾਂ ਸਭ ਨੂੰ ਦਿਲੋਂ, ਤਹਿ ਦਿਲ ਤੋਂ ਤੀਜ ਦੀਆਂ ਬਹੁਤ ਬਹੁਤ ਮੁਬਾਰਕਾਂ। ਐਕਚੁਅਲੀ 'ਚ ਅਸੀਂ ਅ, ਸਾ- ਸਾਰੇ ਮਿਲ ਕੇ ਤੀਜ ਦਾ ਤਿਉਹਾਰ ਜਿਹੜਾ ਹੈਗਾ ਸੈਲੀਬ੍ਰੇਟ ਕਰ ਰਹੇ ਹਾਂ ਤੇ ਬਹੁਤ ਸਾਰੀਆਂ ਚੀਜ਼ਾਂ ਇੱਥੇ, ਬੱਚੇ ਵੀ ਨੇ, ਹਰ ਕੈਟਾਗਰੀ ਦੇ you know ਸਾਰੇ ਹੈਗੇ ਨੇ ਲੋਕ, ਬੱਚੇ ਵੀ ਹੈ, ਬੱਚੀਆਂ ਵੀ ਨੇ, ਵੱਡੇ ਵੀ ਨੇ, ਏਜਡ ਵੀ ਨੇ। ਤੇ ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਕਿ ਵੀ ਸਭ ਨੂੰ ਪ੍ਰਾਇਓਰਿਟੀ ਦੇ ਕੇ ਅੱਗੇ ਲਿਆਂਦਾ ਜਾ ਰਿਹਾ ਹੈ। ਤੇ ਸਭ ਤੋਂ ਪਹਿਲੇ ਤਾਂ ਮੈਂ ਰੇਖਾ ਛਾਬੜਾ ਜੀ ਦਾ ਬਹੁਤ ਬਹੁਤ, Ladies lions club ਦੇ ਜੋ ਪ੍ਰੈਜ਼ੀਡੈਂਟ ਨੇ, I am very thankful to her ਕਿ ਉਹਨਾਂ ਨੇ ਇੱਕ ਇਹ ਉਪਰਾਲਾ ਜਿਹੜਾ ਕੀਤਾ ਹੈਗਾ, it's not only ਮਤਲਬ you know ਕਿ ਇੱਕ ਇੱਕ ਐਫਰਟ ਨਹੀਂ ਹੈਗੀ ਉਹਨਾਂ ਵੱਲੋਂ ਕਿ ਇੱਕ ਇਹਨੂੰ ਸੈਲੀਬ੍ਰੇਟ ਕੀਤਾ ਜਾਵੇ, ਆਪਣੇ ਕਲਚਰ ਨੂੰ ਅੱਗੇ ਲੈ ਕੇ ਆਉਣਾ, ਇਹ ਉਹਨਾਂ ਦੀ ਹਮੇਸ਼ਾ ਤੋਂ ਕੋਸ਼ਿਸ਼ ਰਹੀ ਹੈ, ਜਿਸ ਨੂੰ ਮੈਂ ਬਹੁਤ ਜ਼ਿਆਦਾ ਸੈਲਿਊਟ ਕਰਦੀ ਹਾਂ। ਐਂਡ ਬਿਲੀਵ ਮੀ ਕਿ ਮੈਂ ਆਪਣਾ ਬੈਂਕ ਬਹੁਤ ਜਲਦੀ ਛੁੱਟੀ ਲੈ ਕੇ ਸਿਰਫ ਜਸਟ ਇਸ ਲਈ ਆਈ ਹਾਂ ਕਿਉਂਕਿ ਮੈਨੂੰ ਪਤਾ ਹੈ ਕਿ ਸੱਭਿਆਚਾਰ ਨੂੰ ਥੋੜ੍ਹਾ ਜਿਹਾ ਵਕਤ ਜ਼ਰੂਰ ਦੇਣਾ ਚਾਹੀਦਾ ਹੈ, ਕਿਉਂਕਿ ਡੇਲੀ ਰੂਟੀਨ ਦੇ ਵਿੱਚ ਆਪਾਂ ਹਰ ਚੀਜ਼ ਨੂੰ ਟਾਈਮ ਦਿੰਦੇ ਹਾਂ, ਇਹ ਵੀ ਆਪਣੀ ਇੱਕ ਵੱਖਰੀ ਇੰਪੋਰਟੈਂਸ ਰੱਖਦਾ ਹੈ। ਔਰ ਇੱਕ ਚੀਜ਼ ਆ ਕੇ ਜੋ ਮੈਂ ਅਬਜ਼ਰਵ ਕੀਤੀ ਹੈ, ਉਹ ਇਹ ਹੈ ਕਿ ਹਰ ਇੱਕ ਨੂੰ, ਹਰ ਇੱਕ ਲੇਡੀ ਨੂੰ ਜਿਹੜੀ ਇੱਥੇ ਅਹਿਮੀਅਤ ਦਿੱਤੀ ਜਾ ਰਹੀ ਹੈ, ਪ੍ਰਾਇਓਰਿਟੀ ਦਿੱਤੀ ਜਾ ਰਹੀ ਹੈ, ਅੱਗੇ ਲਿਆਂਦਾ ਜਾ ਰਿਹਾ ਹੈ। I am very thankful to her. Thank you so much.
ਹਾਂਜੀ ਮੈਡਮ, ਕੀ ਨਾਮ ਹੈ ਜੀ?
ਮੇਰਾ ਨਾਮ ਅਨੂ ਅਰੋੜਾ ਹੈ। ਮੇਰਾ ਅ, ਅਜੀਤ ਰੋਡ ਛੱਬੀ ਨੰਬਰ ਦੇ ਮੋੜ ਤੇ ਡਿਵਾਈਨ ਲੁਕਸ ਦੇ ਨਾਮ ਤੇ ਸੈਲੂਨ ਹੈ ਔਰ ਬੱਟੀ ਰੋਡ ਤੇ ਆਦਿਸ ਬੇਕਰੀ, ਆਦਿਸ ਕਿਚਨ ਦੇ ਨਾਮ ਤੋਂ ਬੇਕਰੀ ਹੈਗੀ ਹੈ।
ਤੇ ਮੈਡਮ, ਕੀ ਕਹਿਣਾ ਚਾਹੂੰਗਾ ਜੋ ਤੀਆਂ ਦੇ ਮੇਲੇ ਵਾਸਤੇ ਤੁਸੀਂ ਮਨਾ ਰਹੇ ਹੋ ਹੋਟਲ ਦੇ ਵਿੱਚ, ਕੀ ਕਹਿਣਾ ਚਾਹੋਗੇ ਮੈਡਮ?
ਅਸੀਂ ਦਸ ਸਾਲਾਂ ਤੋਂ ਰੇਖਾ ਜੀ ਦੇ ਨਾਲ ਲੇਡੀ lions club ਵੱਲੋਂ ਮਨਾ ਰਹੇ ਹੈਗੇ ਹਾਂ ਤੇ ਅਸੀਂ ਇਹ ਕਹਿ ਕਹਿਣਾ ਚਾਹਾਂਗੇ, ਸਾਰੇ ਲੋਕ ਵੈਸਟਰਨ ਕਲਚਰ ਛੋੜ ਕੇ ਆਪਦੇ ਵਿਰਸੇ ਤੇ ਆਪਦੇ ਕਲਚਰ ਤੇ ਵਾਪਸ ਆਉਣ ਤੇ ਸਾਰੇ ਲੋਕ ਸਾਡੇ ਨਾਲ ਜੁੜਨ ਔਰ ਅਸੀਂ ਇਹੀ ਪ੍ਰੋਤਸਾਹਨ ਦਿੰਦੇ ਹਾਂ ਸਾਰਿਆਂ ਨੂੰ।
ਮੈਡਮ, ਤੀਆਂ ਦੇ ਮੇਲੇ ਪਹਿਲਾਂ ਉਹ ਪਿੰਡਾਂ ਵਿੱਚ ਮਨਾਏ ਜਾਂਦੇ ਸੀਗੇ, ਪਿੱਪਲਾਂ ਥੱਲੇ ਮਨਾਏ ਜਾਂਦੇ ਸੀਗੇ, ਹੁਣ ਉਹ ਕਲਚਰ ਖਤਮ ਹੋ ਰਿਹਾ ਕਿ ਅੱਜ ਕੱਲ੍ਹ ਦੀ ਜਨਰੇਸ਼ਨ ਹੋਟਲਾਂ ਵਿੱਚ ਹੀ ਮਨਾ ਰਿਹਾ। ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਮੈਡਮ?
ਐਕਚੁਅਲੀ ਹਰ ਕਿਸੇ ਨੂੰ ਏਸੀ ਵਿੱਚ ਰਹਿਣ ਦੀ ਆਦਤ ਪੈ ਚੁੱਕੀ ਹੈ, ਤਾਂ ਇਸ ਕਰਕੇ ਹਰ ਕੋਈ ਸੋਚਦਾ ਹੈ ਵੀ ਹੁਣ ਅਸੀਂ ਬਾਹਰ ਨਹੀਂ ਰਹਿ ਸਕਦੇ, ਪਰ ਅਸੀਂ ਸਾਰਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਸਾਰੇ ਆਪਦੇ ਪੁਰਾਣੇ ਕਲਚਰ ਤੇ ਫਿਰ ਵਾਪਸ ਆ ਜਾਣ।
ਕੀ ਸੁਨੇਹਾ ਦੇਣਾ ਚਾਹੋਗੇ ਜਨਰੇਸ਼ਨ ਨੂੰ, ਅੱਜ ਨਵੀਂ ਪੀੜ੍ਹੀ ਨੂੰ ਮੈਡਮ?
ਨਵੀਂ ਪੀੜ੍ਹੀ ਨੂੰ ਤਾਂ ਜੋ ਅਸੀਂ ਆਪ ਵੱਡੇ ਜਿਹੜਾ ਕੁਝ ਉਹਨਾਂ ਨੂੰ ਸਿਖਾਵਾਂਗੇ, ਉਹੀ ਉਹ ਲੋਕ ਕਰ ਸਕਣਗੇ, ਨਹੀਂ ਤਾਂ ਜੇ ਅਸੀਂ ਹੀ ਨਹੀਂ ਦੱਸਾਂਗੇ ਤਾਂ ਉਹ ਕੀ ਕਰ ਸਕਣਗੇ? ਤੇ ਇਸ ਵਾਸਤੇ ਉਹ ਸਾਡੇ ਹੀ ਫਰਜ਼ ਹੈ ਕਿ ਆਪਦੀ ਅਸੀਂ ਨਵੀਂ ਜਨਰੇਸ਼ਨ ਨੂੰ ਸਾਰਾ ਕੁਝ ਕਰਕੇ ਦਿਖਾਈਏ ਔਰ ਆਪਦੇ ਵਿਰਸੇ ਬਾਰੇ ਦੱਸੀਏ। ਤੇ ਮੈਂ ਰੇਖਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਔਰ ਜੋ ਹਰ ਸਾਲ ਸਾਨੂੰ ਸਾਰਿਆਂ ਨੂੰ ਇਕੱਠਾ ਕਰਦੇ ਆ ਔਰ ਇਸ ਪ੍ਰੋਗਰਾਮ ਵਿੱਚ ਅਸੀਂ ਸਾਰੇ ਰਲ ਕੇ ਫਿਰ ਸਾਰਿਆਂ ਦਾ ਇੰਜੋਏ ਕਰਵਾਉਂਦੇ ਹਾਂ। Thanks.
ਕੀ ਨਾਮ ਹੈ ਮੈਮ?
ਸ਼ਾਲਿਨੀ ਗਰਗ।
ਕੀ ਕੰਮ ਹੈ ਮੈਡਮ ਆਪਣਾ?
ਸਰ, ਸਾਡਾ ਆਪਣਾ ਸਲੂਨ ਹੈ, ਬਿਊਟੀ ਸਲੂਨ ਔਰ ਅਕੈਡਮੀ ਹੈ ਸਾਡੀ, ਸ਼ੀਸ਼ਾ ਮੇਕਅਪ ਸਟੂਡੀਓ ਐਂਡ ਅਕੈਡਮੀ।
ਕਿੱਥੇ ਰਹਿੰਦਾ ਮੈਡਮ? ਇਹ ਕੀ ਪ੍ਰੋਪਰ ਐਡਰੈਸ ਕੀ ਹੈ ਜੀ?
ਸਰ, ਇਹਦਾ ਐਡਰੈਸ ਹੈ Railway Road, near Municipal Corporation, next to Daffodil Boutique.
Madam, ਜੋ ਹੁਣ ਸ਼ਾਦੀ ਦਾ ਤਿਉਹਾਰ ਆ ਰਿਹਾ ਹੈ, ਸ਼ਾਦੀ ਦਾ ਸਿਸਟਮ ਸਾਰਾ ਆ ਰਿਹਾ ਹੈ, ਜੋ ਲੜਕੀਆਂ ਤਿਆਰ ਹੋਣਗੀਆਂ ਹੋਣ- ਆਉਣਗੀਆਂ, ਜੋ ਮੇਕਅਪ ਆਪਦਾ ਕਰਾਉਣਗੇ, ਉਹਨਾਂ ਨੂੰ ਕੀ ਲੈਸ ਕੀਤਾ ਜਾਊਗਾ, ਕੀ ਡਿਸਕਾਊਂਟ ਮਿਲਿਆ ਜਾਊਗਾ ਉਹਨਾਂ ਵੱਲੋਂ ਜੀ?
ਹਾਂਜੀ। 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 ਸਰ, ਸਾਡੇ ਕੋਲ ਸਾਰੀ ਸਰਵਿਸਿਜ਼ ਨੇ, ਸਾਰੀ ਆਲ ਬਿਊਟੀ ਸਰਵਿਸਿਜ਼ ਨੇ ਔਰ ਮੇਕਅਪਸ ਨੇ, ਪਾਰਟੀ ਮੇਕਅਪ ਵੀ ਸਾਡੇ ਕੋਲ bridal makeup, engagement makeup, H D makeup, ਸਾਰੀ ਸਰਵਿਸਿਜ਼ ਨੇ। ਜੋ ਵੀ ਸਾਡੇ ਕੋਲ ਆਉਂਦੇ ਹੈ ਅਤੇ ਅਸੀਂ ਉਹਨਾਂ ਨੂੰ ਫਿਫਟੀ ਪਰਸੈਂਟ ਔਫ ਹੈ ਮੇਕਅਪ 'ਤੇ। ਹੁਣੇ ਤਾਂ ਸਾਡਾ ਸੀਜ਼ਨ ਹੈ ਅਤੇ ਅਸੀਂ ਹੁਣੇ ਫਿਫਟੀ ਪਰਸੈਂਟ ਔਫ ਦਿੱਤਾ ਹੋਇਆ ਮੇਕਅਪ 'ਤੇ, ਜੋ ਬਰਾਈਡਲ ਪੈਕੇਜਿਸ ਨੇ, ਇੰਗੇਜਮੈਂਟ ਹੈ, ਰਿਸੈਪਸ਼ਨ ਹੈ ਔਰ ਪਾਰਟੀ ਮੇਕਅਪ 'ਤੇ ਵੀ ਸਾਡਾ ਫਿਫਟੀ ਪਰਸੈਂਟ ਔਫ ਹੈ ਔਰ ਜੋ ਬਿਊਟੀ ਸਰਵਿਸ ਨੇ ਉਹਨਾਂ 'ਤੇ up to twenty fifty percent off ਹੈ।
ਮੈਡਮ, ਆਪਣਾ ਟਾਈਮ ਕੀ ਹੈ ਸਲੂਨ ਦਾ ਜੀ?
ਸਰ, ਸਾਡਾ ਟਾਈਮ ਹੈ nine thirty to eight P M.
Madam, ਤੁਹਾਡਾ ਮੋਬਾਈਲ ਨੰਬਰ ਜੇ ਤੁਹਾਨੂੰ ਕੰਟੈਕਟ ਕਰਨਾ ਹੋਵੇ, ਕਿਸੇ ਕਿਸ ਨੰਬਰ 'ਤੇ ਤੁਹਾਡੇ ਨਾਲ ਕਰ ਸਕਦੇ ਹਾਂ?
ਸਰ, ਸਾਡਾ ਮੋਬਾਈਲ ਨੰਬਰ ਹੈ, ਕੰਟੈਕਟ ਨੰਬਰ 'ਚ ਤੁਸੀਂ ਕਿਸੇ ਨੇ ਵੀ ਸਾਨੂੰ ਕੰਟੈਕਟ ਕਰਨਾ ਹੈ ਰਿਗਾਰਡਿੰਗ ਐਨੀ ਸਰਵਿਸਿਜ਼ ਔਰ ਮੇਕਅਪ ਸਰਵਿਸਿਜ਼ ਜਾਂ ਅਕੈਡਮੀ ਸਟੂਡੈਂਟਸ ਵਗੈਰਾ ਜਿਨ੍ਹਾਂ ਨੇ ਮੇਕਅਪ ਸਿੱਖਣਾ ਹੈ, ਨੇਲਸ ਸਿੱਖਣੇ ਹੈ, ਹੇਅਰ ਦਾ ਸਿੱਖਣਾ ਹੈ ਜਾਂ ਕੋਈ ਵੀ ਉਹਨਾਂ ਨੇ ਕੋਰਸ ਕਰਨਾ ਹੈ, ਅਤੇ ਸਾਡਾ ਕੋਰਸ ਵੀ ਹੈ ਥ੍ਰੀ ਮੰਥਸ ਦਾ ਆ ਅਤੇ ਉਹ ਵੀ ਕਰ ਸਕਦੇ ਆ, ਜਾਂ ਕੋਈ ਕੋਈ ਵੀ ਕਸਟਮਰ ਹੈ, ਉਹਨਾਂ ਨੇ ਕਰਨਾ ਆ ਅਤੇ ਉਹ ਕਰ ਸਕਦੇ ਸਾਨੂੰ contact seven nine zero one eight seven three two four six.
Madam, ਇਹਦਾ ਚਾਰਜ ਕੀ ਲੱਗਦਾ ਜੀ ਸਿੱਖਣ ਦਾ ਜੀ, ਕੋਰਸ ਦਾ ਜੀ?
ਸਰ, ਬਹੁਤ ਮਿਨੀਮਲ ਜਿਹੇ ਚਾਰਜਿਸ ਹੈ। ਹੁਣੇ ਸਾਡੇ ਕੋਰਸਿਸ 'ਤੇ ਵੀ ਅਸੀਂ ਫਿਫਟੀ ਪਰਸੈਂਟ ਔਫ ਹੀ ਰੱਖਿਆ ਹੋਇਆ ਆ, ਸਟਾਰਟਿੰਗ ਟਵੰਟੀ ਫਾਈਵ ਥਾਊਸੈਂਡ ਤੋਂ ਹੈ।
ਐਡਵਾਂਸ ਅਗਰ ਤੁਸੀਂ ਕਰਨਾ ਆ ਤਾਂ ਸਾਡੇ ਕੋਲ ਐਡਵਾਂਸ ਵੀ ਹੈ, ਬੇਸਿਕ ਵੀ ਹੈ, ਸਾਰੇ ਕੋਰਸਿਸ ਹੈ ਸਾਡੇ ਕੋਲ।
ਕੁੜੀਆਂ ਦਾ ਹੱਥ ਟੁੱਟ ਕੇ ਗਿੱਧਾ ਨਹੀਂ ਓ ਪੈਂਦਾ, ਰੁੱਗ ਸਾਰਾ ਕੁੜੀਆਂ ਦਾ।
ਰੜ ਕੇ ਰੜ ਕੇ ਰੜ ਕੇ ਵੇ ਤੇਰੀ ਮਾਂ ਘੱਗਰੀ ਨੂੰ ਤਰਸੇ ਵੇ, ਤੇਰੀ ਮਾਂ ਘੱਗਰੀ ਨੂੰ ਤਰਸੇ ਵੇ, ਤੇਰੀ ਮਾਂ ਤੇ ਸੱਸ ਮੇਰੀ ਨੇ ਜੋੜੇ ਜੰਮੇ, ਸੱਸ ਮੇਰੀ ਨੇ ਜੋੜੇ, ਇੱਕ ਸੂਆ ਇੱਕ ਸੂਈ ਨੀ ਮਾਂ ਜੀ ਆਕੀ ਆਕੀ ਜੂਆ ਜੂਈ ਨੀ ਮਾਂ ਜੀ ਆਕੀ ਆਕੀ ਜੂਆ ਜੂਈ ਨੀ ਮਾਂ ਜੀ ਆਕੀ ਆਕੀ ਜੂਆ। ਸੱਸ ਮੇਰੀ ਨੇ ਕੁੜੀਆਂ ਜੰਮੀਆਂ, ਸੱਸ ਮੇਰੀ ਨੇ।
ਹਾਂਜੀ, ਜਿਹੜਾ ਮਿਸ ਤੀਜ ਮੁਕਾਬਲਾ ਹੈ, ਹਰਪ੍ਰੀਤ ਜੀ ਤੇ ਬੀਨੂ ਗੋਇਲ ਜੀ ਤੇ ਮਾਧਵੀ ਜੀ ਜੱਜਮੈਂਟ ਕਰਨਗੇ ਜੀ ਅੱਜ ਦੇ ਮਿਸ ਤੀਜ ਮੁਕਾਬਲੇ ਦੀ। ਹਰਪ੍ਰੀਤ ਜੀ, ਬੀਨੂ ਗੋਇਲ ਜੀ ਤੇ ਮਾਧਵੀ ਸ਼ਰਮਾ ਜੀ।
ਵੇਟ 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 ਜੀ, ਯੈਸ।
ਆਵਾਜ਼ ਨਹੀਂ ਆਈ। ਹੈਪੀ
ਬੋਲੀ ਬੋਲੀ।
ਮੇਰੇ ਇਹਨਾਂ ਦੀ ਘੱਟ ਵੀਡੀਓ ਬਣਾਣੀ ਸਾਡੀ ਨਾਲ।
ਮੈਮ, ਇੱਧਰ ਦੇਖੋ, ਇਸ ਕੈਮਰਾ ਆਪਣਾ ਕਰਾ। ਮੈਮ, ਤੁਸੀਂ ਕਲੋਜ਼ ਹੋ ਜਾਓ।
ਥੋੜਾ ਨੀਵਾਂ ਕਰੋ ਜੀ। ਡੱਬਾ ਨੀਵਾਂ ਹੈ ਤੇ ਨਹੀਂ, ਸਿੱਧਾ ਮਾੜਾ, ਸਿੱਧਾ ਰੱਖ ਕੇ ਆ ਸ਼ੀਲਡ ਕਰ ਲਓ ਉੱਪਰ।
ਕੋਈ ਬਾਤ ਤਾਂ ਆਵਾਜ਼ ਤਾਂ ਨਿਕਲ। ਇੱਕ ਮਿੰਟ, ਫੋਟੋ ਕਰਾਓ। ਇੱਧਰ ਇਸ ਕੈਮਰੇ ਦੇਖੋ ਤੁਸੀਂ, ਉੱਧਰ ਨਾ ਦੇਖੋ, ਇੱਧਰ ਦੇਖੋ, ਇੱਧਰ ਦਿਖਾਇਆ ਕਰੋ ਯਾਰ। ਵੇਟ, ਸਾਹਮਣੇ ਇਸ ਕੈਮਰੇ ਦੇਖਣਾ ਤੁਸੀਂ ਇੱਧਰ। Yes please. Wait, okay.
ਅੱਛਾ, fifty, fifty-five, sixty-eight, sixty-nine, seventy-two, seventy-seven, seventy-nine, eighty-one and eighty-four. eighty-one and eighty-four. Correct ਹੈ ਨਾ?
ਹਾਂਜੀ ਹਾਂਜੀ ਹਾਂਜੀ, ਕਰੈਕਟ ਜੀ।
ਹਾਂਜੀ ਵੀਰ ਭਈਆ।
ਸਾਹਮਣੇ ਵੇਟ। ਓਕੇ, ਹਾਂਜੀ, ਸਾਹਮਣੇ ਪਲੀਜ਼। ਮੈਮ, ਇੱਕ ਵਾਰ ਗੱਲਾਂ ਨਾ ਕਰੋ, ਸਾਹਮਣੇ ਇਸ ਕੈਮਰੇ। ਆ ਜਾਓ ਨਾਲ। ਹਾਂ, ਕੋਈ ਨਹੀਂ, ਕੋਈ ਨਹੀਂ, ਓਕੇ, ਕੋਈ ਨਹੀਂ, ਵੇਟ ਕਰ ਲਓ, ਵੇਟ।
ਹਾਂਜੀ, ਪ੍ਰਬੰਧਕਾਂ ਲਈ ਨਹੀਂ ਜੀ ਹੈਗਾ ਜੀ ਇਹ ਜੀ, ਪ੍ਰਬੰਧਕਾਂ ਲਈ ਨਹੀਂ ਜੀ, ਤੁਸੀਂ ਤਾਂ ਮੇਨ ਓਨਰ ਹੋ। ਅੱਛਾ, ਨੋਟ ਮੈਨੂੰ ਦੇ ਸਕਦੇ ਹੋ ਵੈਸੇ, ਮੇਰੇ ਤੇ ਹਿੱਸਾ ਨਹੀਂ ਲੈ ਸਕਦੇ। Thank you ਜੀ। ਹਾਂਜੀ, ਤਿੰਨ। ਮੈਡਮ ਜੀ, ਅਨੂ ਜੀ, ਅਰੋੜਾ ਜੀ, ਚੈੱਕ ਕਰੋ ਜੀ, ਇੱਕ ਪਰਸ ਪਹੁੰਚੇ ਹੋਏ ਭੈਣਾਂ ਕੋਲੇ ਹੈਗੇ ਆ? ਕਿੰਨੇ ਕੁ ਪਰਸ ਹੈ? ਪਰਸ ਨੇ ਭੈਣਾਂ ਕਿੰਨਾ ਦੀਆਂ? ਕਿੰਨੀਆਂ ਕੁ ਭੈਣਾਂ ਪਰਸ ਵਾਲੀਆਂ? ਸਾਰੀਆਂ ਇੱਥੇ ਆਇਓ ਅੱਗੇ, ਪਰਸ ਲੈ ਕੇ ਆਇਓ ਆਪਣਾ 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 ਪਰਸ ਲੈ ਕੇ ਆਈਓ ਸਾਰੀਆਂ। ਆਜੋ ਆਜੋ, ਸ਼ਾਬਾਸ਼ ਕਰੋ ਫਟਾਫਟ ਫਟਾਫਟ ਆਜੋ, ਤੁਹਾਡਾ ਇਨਾਮ ਤੁਹਾਨੂੰ ਉਡੀਕੀ ਆਂਦਾ। ਆਜੋ ਕੁੜੀਓ ਨੀ, ਤੁਹਾਨੂੰ ਇਨਾਮ ਵਾਜਾਂ ਮਾਰਦਾ। ਆਜੋ ਕਰੇ, ਜਿਹਨੂੰ ਇਨਾਮ ਮਿਲਣਾ ਹੈ।
Don't be blind.
ਜ਼ੋਰਦਾਰ ਤਾੜੀਆਂ ਭੈਣ ਲਈ। ਦੇਖੋ ਜੀ, ਅੱਜ ਕੱਲ੍ਹ ਨੋਟ ਦਾ ਇੱਕ ਸਾਂਭਣਾ ਔਖਾ ਹੈ ਤਾਂ ਨੌ ਨੌ ਸਾਂਭੀ ਬੈਠੇ ਆ। ਜ਼ੋਰਦਾਰ ਤਾੜੀਆਂ। ਕੰਮ ਆ ਗਿਆ ਨਾ ਭੈਣ ਜੀ।
ਅੱਛਾ।
ਅੱਛਾ, ਪੱਕੀ ਗੱਲ ਹੈ, ਸੱਚੀ ਗੱਲ ਹੈ। ਲਓ ਜੀ, ਇਹਨਾਂ ਦਾ ਇਨਾਮ ਦੇਣ ਲਈ ਰੇਖਾ ਛਾਬੜਾ ਜੀ।
ਆਓ।
ਉਹ ਸਾਡੇ ਭੈਣ ਜੀ ਅਨੂ ਗੋਇਲ ਜੀ ਤਾਂ ਵਿਰਾਜਮਾਨ ਹੈਗੇ ਨੇ, ਨਾਲ ਹੀ ਇਹਨਾਂ ਦੀ ਸਹੇਲੀ ਕਿਰਨ ਬਾਲਾ ਜੀ ਨੂੰ ਬੁਲਾਓ ਜੀ।
ਹੋਰ।
ਕਿਰਨ ਬਾਲਾ ਜੀ ਕਿੱਧਰ ਗਏ ਸਾਡੇ?
ਕਿਰਨ ਬਾਲਾ ਜੀ।
ਅੱਜ ਕੱਲ੍ਹ ਉਹ ਵੀ ਉਹ ਵੀ ਬੌਂਦਲੇ ਜਿਹੇ ਫਿਰਦੇ ਹੈਗੇ।
ਬਲੈਕ ਮੈਨ।
ਹਾਂਜੀ, ਇਹ ਜਿਹੜਾ ਗਿਫਟ ਹੈ ਜੀ, ਬਲੈਕ ਮੈਂਗੋ ਵੱਲੋਂ ਮੈਡਮ ਕਿਰਨ ਜੀ ਵੱਲੋਂ ਦਿੱਤਾ ਜਾ ਰਿਹਾ। ਨਾਲ ਹੀ ਅਨੂ ਗੋਇਲ ਜੀ ਵੀ ਨੇ ਜੋ ਗਿਫਟ ਜਾ ਰਿਹਾ। ਜ਼ੋਰਦਾਰ ਤਾਲੀਆਂ ਜ਼ਰੂਰ ਮਾਰੋ ਸਾਡੇ ਸਪਾਂਸਰਸ ਲਈ। ਉਹੀ ਸਪਾਂਸਰ ਸਾਡੇ ਨੇ ਜਿਹੜੇ ਕਿ ਤੁਹਾਡੀ ਹੌਸਲਾ ਅਫਜ਼ਾਈ ਕਰਦੇ ਨੇ ਸੋਹਣੇ ਸੋਹਣੇ ਗਿਫਟ ਦੇ ਕੇ। Thank you ਜੀ, thank you madam, best wishes.
Same ਬਾਤ।
Digital ਦਾ ਜ਼ਮਾਨਾ ਹੈ। Six one sixty one. Fendi ਨੇ ਨੇਲ ਆਰਟ ਤੇ ਬਹੁਤ ਹੀ ਸੋਹਣੇ ਸੋਹਣੇ ਆਪਣੇ ਨੋਹਾਂ ਨੂੰ ਸ਼ੇਪ ਦਿੰਦੇ ਨੇ, ਡਿਜ਼ਾਈਨ ਦਿੰਦੇ ਨੇ। ਬਹੁਤ ਹੀ ਉਹ ਵੀ ਸ਼ਖਸੀਅਤ ਦੀ ਮਲਿਕਾ ਹਰਪ੍ਰੀਤ ਜੀ ਵੱਲੋਂ ਨੇ ਜੋ ਤੁਹਾਨੂੰ ਇਹ ਇਨਾਮ ਦਿੱਤੇ ਜਾ ਰਹੇ ਨੇ। ਧੰਨਵਾਦ ਮੈਡਮ ਜੀ, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ ਔਰ ਇਸੇ ਤਰ੍ਹਾਂ ਤੁਸੀਂ ਭੈਣਾਂ ਨੂੰ ਸ਼ਿੰਗਾਰਦੇ ਵੀ ਰਹੋ ਔਰ ਸਾਡਾ ਸਹਿਯੋਗ ਵੀ ਕਰਦੇ ਰਹੋ। ਹਾਂਜੀ,
Five six fifty six.
Five six fifty six, ਦੇਖੋ ਜੀ, ਲੱਕੀ ਲੇਡੀ ਇੱਕ ਔਰ।
Five six fifty six.
Fifty six, ਛਪੰਜਾ।
One nine nineteen.
Madam, ਕਿੱਥੋਂ ਆਏ ਹੋ ਤੁਸੀਂ?
One nine nineteen.
ਥੋੜਾ ਸਾਈਡ ਹੋ। ਹਾਂਜੀ।
ਰੇਖਾ ਜੀ।
ਆਓ ਮੈਮ। हाँ, मैं इस कैमरे से देखना। यस, सामने वेट।